ਤੁਸੀਂ ਵੀਰਾਂ ਦਿਖਾ ਰਹੇ ਹਨ ਤੁਹਾਨੂੰ ਧਾਰੀਵਾਲ ਨਜ਼ਦੀਕ ਬਾਈਪਾਸ ਤੇ ਜਿੱਥੇ ਕਿ ਕਰਤਾਰਸਪੁਰ ਤੋਂ ਟ੍ਰੈਫਿਕ ਇੰਚਾਰਜ ਐਸਐਸ ਸੁਤਰਾਮ ਸਿੰਘ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਧਾਰੀਵਾਲ ਨਜ਼ਦੀਕ ਬਾਈਪਾਸ ਖੁੰਡੇ ਵਾਲੇ ਪੁਲ ਤੇ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਡਿਫਾਲਟਰ ਪਾਏ ਗਏ ਵਾਹਨਾਂ ਤੇ ਚਲਾਨ ਵੀ ਇਕੱਠੇ ਗਏ ਅਤੇ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਗਿਆ ਇਸ ਮੁਕੇ ਯਸ਼ਸ਼ਕਨਾਪ ਸਿੰਘ ਨੇ ਦੱਸਿਆ ਕਿ ਜਿੰਨਾ ਤੇ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸੰਚਾ ਉਹ ਆਪਣੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਸਨ ਉਹਨਾਂ ਦੇ ਵਾਹਨਾਂ ਤੇ ਚਲਾਨ ਕੱਟੇ ਗਏ ਹਨ ਅਤੇ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਗਿਆ ਹੈ ਉਹਨਾਂ ਨੇ ਲੋਕਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਉਹ ਆਪਣੇ ਵਾਹਨਾਂ ਦੇ ਕਾਗਜ਼ਾਤ ਅਤੇ ਜੋ ਵੀ ਡਾਕੂਮੈਂਟ ਹਨ ਉਹ ਪੂਰੇ ਕਰਕੇ ਰੱਖਣ ਅਤੇ ਵਾਹਨਾਂ ਨੂੰ ਇੱਕ ਕੰਟਰੋਲ ਵਿੱਚ ਰੱਖ ਕੇ ਚਲਾਉ ਤਾਂ ਜੋ ਕਿਸੇ ਨਾਲ ਕੋਈ ਅਨੁਸਖਾਮੀ ਘਟਨਾ ਨਾਮ ਵਾਪਰੇ ਸਨੋ ਤੇ ਹਤਾਨ ਕੀ ਕੁਝ ਕਿਹਾ ਐਸਆਈ ਸੁਤਰਾਮ ਸਿੰਘ ਅਸੀਂ ਅੱਜ ਆਪਣੇ ਨਿੱਕੇ ਘੁੰਮਣੀ ਗਏ ਸੀ ਬਾਬਾ ਜੀ ਦੀ ਵਰਸੀ ਤੇ ਡਿਊਟੀ ਸਾਡੀ ਲੱਗੀ ਸੀ ਉਥੋਂ ਆਂਦੇ ਆਂਦੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ ਪੋਲ ਖੁੰਡੇ ਖੁੰਡੇ ਪੋਲੀ ਹੈ ਨਾ ਖੁੰਡੇ ਪੁਲ ਦੇ ਥੱਲੇ ਖੜੇ ਸੀ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ اٹੈਂਡੈਂਟ ਲੇਡੀ اٹੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਜਿਹੜੀ ਉਹਨਾਂ ਦੀ ਜਿਹੜੀ ਸਕੂਲ ਵਾਨ ਪਾਲਸੀ ਆ ਉਹਦੇ ਉਹਦੇ ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਆ ਵਕ ਵਕ ਸਕੂਲਾਂ ਵਾਲਿਆਂ ਨੂੰ ਪਤਾ ਆ ਵੀ ਇਹਨਾਂ 'ਚ ਕੀ ਕੀ ਜੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ ਲੇਡੀ اٹੈਂਡੈਂਟ ਜ਼ਰੂਰ ਹੋਣਾ ਚਾਹੀਦਾ ਸਪੀਡ ਰੈਗੂਲੇਟਰ ਹੋਣਾ ਚਾਹੀਦਾ ਇਹਦੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ ਫਾਇਰ ਜਿਹੜਾ ਹੁੰਦਾ ਉਹ ਆਪਣਾ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ ਬਾਕੀ ਫਸਟ ਏਡ ਬਾਕਸ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਮਤਲਬ ਜ਼ਰੂਰੀ ਨੇ ਤੁਸੀਂ ਦੇਖਿਆ ਹੀ ਹੈ ਜਿੱਥੇ ਨਾਕਾ ਲੱਗਾ ਹੋਇਆ ਉਧਰੋਂ ਤੇ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਉਧਰੋਂ ਘਟ ਜਾਂਦੇ ਨੇ ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਜਿਹਦੇ ਵਿੱਚ ਜਿਹੜਾ ਟਰੱਕ ਦੀ ਵਾਇਲੇਸ਼ਨ ਕਰਦਾ ਉਹਦੇ ਅਸੀਂ ਕਾਨੂੰਨ ਮੁਤਾਬਕ ਲੋੜ ਅਨੁਸਾਰ ਜਿਹੜਾ ਉਹ ਚਲਾਨ ਕੱਟੀ ਵੀ ਉਹਨੂੰ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਅਪੀਲ ਕਰਦੇ ਆਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਇਹਨਾਂ ਨੂੰ ਅੰਡਰ ਏਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ ਸਰ ਕੱਲ ਕਾਰੋਬਾਰੀਆਂ ਨੂੰ ਇਹੋ ਅਪੀਲ ਕਰਨੇ ਆਂ ਭੀ ਆਪਾਂ ਕਾਰੋਬਾਰ ਤੇ ਤੁਸਾਂ ਕਰਨਾ ਹੀ ਆਂ ਹਰਖ ਨੇ ਪਰ ਜਿਹੜੀ ਨੰਬਰ ਪਲੇਟ ਹੈ ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਆਂ ਗਾਂ ਧੁੰਦਾਂ ਦੇ ਦਿਨ ਆ ਰਹੇ ਨੇ ਸਿਆਲ ਦੇ ਦਿਨ ਨੇ ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸੇ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਤੇ ਇਹਨਾਂ ਦਾ ਕੋਈ ਨੰਬਰ ਤੇ ਟਰੇਸ ਹੋ ਸਕੇ ਨਹੀਂ ਤਾਂ ਟਿਪਰ ਤੇ ਸਾਰੇ ਇੱਕੋ ਜਿਹੇ ਹੁੰਦੇ ਨੇ